ਸਵਾਲ, ਸਰਪੰਚ ਸਾਹਿਬ, ਜਿਹੜਾ ਨਰੇਗਾ ਦਾ ਕੰਮ ਬੰਦ ਹੋਇਆ ਹੈ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਬੰਦ ਕਰਤਾ, ਇਸ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਨਰੇਗਾ ਹੈ, ਇਹ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ ਰਲ ਕੇ ਚਲਾਉਣਾ ਚਾਹੀਦਾ। ਜੋ ਅੱਜ ਗਰੀਬ ਦੇ ਹਾਲਾਤ ਹੈ, ਉਹ ਬਹੁਤ ਮਾੜੇ ਹੈ ਔਰ ਜਿਹੜੀ ਹੜ੍ਹਾਂ ਦੀ ਸਥਿਤੀ ਕਾਰਨ ਜਿਹੜੀ ਮਜ਼ਦੂਰੀ ਸੀ, ਉਹ ਗਰੀਬ ਦੀ ਖਤਮ ਹੋ ਗਈ ਹੈ। ਚਲੋ ਜੇ ਨਰੇਗਾ ਚੱਲੇਗੀ ਤਾਂ ਕੋਈ 2 ਰੁਪਏ ਕਿਸੇ ਦੇ ਆਉਣਗੇ ਤੇ ਕਿਸੇ ਦੇ ਘਰ ਦਾ ਗੁਜ਼ਾਰਾ ਹੋ ਸਕਦਾ ਹੈ। ਔਰ ਸਰਕਾਰ ਨੂੰ ਇਹਦੇ ਤੇ ਬੜਾ ਜਲਦੀ ਧਿਆਨ ਦੇ ਕੇ ਜਿਹੜੀ ਨਰੇਗਾ ਹੈ, ਇਹ ਚਲਾਉਣੀ ਚਾਹੀਦੀ।
ਦੂਸਰੀ ਗੱਲ ਸਰਪੰਚ ਸਾਹਿਬ, ਜਿਹੜੇ ਨਰੇਗਾ ਵਾਲੇ ਮਜ਼ਦੂਰਾਂ ਨੂੰ ਕੁਝ ਲੋਕ ਭੜਕਾ ਰਹੇ ਨੇ ਵੀ ਸਰਪੰਚਾਂ ਨੇ ਨਰੇਗਾ ਬੰਦ ਕਰਾਤੀ, ਉਹ ਲੋਕ ਪਿੰਡ ਦੇ ਵਿੱਚ ਇੱਕ ਸ਼ਰਾਰਤ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਜੀ, ਇਹ ਕੋਈ ਸਰਪੰਚਾਂ ਦਾ ਇਹਦੇ ਵਿੱਚ ਹੈ ਨਹੀਂ ਵੀ ਸਰਪੰਚਾਂ ਨੇ ਇਹ ਬੰਦ ਕਰਾਈ ਹੈ। ਇਹ ਬਿਲਕੁਲ ਸਰਾਸਰ ਝੂਠ ਹੈ। ਇਹ ਸੈਂਟਰ ਸਰਕਾਰ ਦਾ ਕੰਮ ਹੈ ਔਰ ਇਹਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ, ਇਹਦਾ ਵੀ ਯੋਗਦਾਨ ਹੁੰਦਾ ਹੈ। ਔਰ ਅਸੀਂ ਪੰਜਾਬ ਸਰਕਾਰ, ਸਾਡੇ ਸੀਐਮ ਭਗਵੰਤ ਮਾਨ ਜੀ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਸੈਂਟਰ ਸਰਕਾਰ ਅੱਗੇ ਮੰਗ ਕਰਕੇ ਇਹ ਜਿਹੜੀ ਨਰੇਗਾ ਹੈ, ਇਹ ਜਲਦੀ ਤੋਂ ਪਹਿਲਾਂ ਸਹੀ ਕਰਵਾਓ।
ਸਰਪੰਚ ਸਾਹਿਬ, ਇੱਕ ਲਾਸਟ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਲੋਕ ਨਰੇਗਾ ਵਾਲੇ ਮਜ਼ਦੂਰਾਂ ਨੂੰ ਉਂਗਲ ਲਾ ਕੇ ਪਿੰਡ ਦੇ ਵਿੱਚ ਸ਼ਰਾਰਤ ਕਰਾਉਣੀ ਚਾਹੁੰਦੇ ਜਾਂ ਪਿੰਡ ਦਾ ਮਾਹੌਲ ਜਿਹੜਾ ਸ਼ਾਂਤੀਪੂਰਨ ਬਣਿਆ ਹੈ, ਉਹਨੂੰ ਖਰਾਬ ਕਰਨਾ ਚਾਹੁੰਦੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਨੂੰ ਜੇ ਸਰਕਾਰ ਦਾ ਜੋ ਫੈਸਲਾ ਹੈ, ਹਾਂਜੀ, ਉਹ ਸਰਕਾਰਾਂ ਦੇ ਫੈਸਲੇ ਹੁੰਦੇ ਆ, ਉਹ ਕੋਈ ਪੰਚਾਇਤਾਂ ਦੇ, ਜੇ ਸਾਡੇ ਸਰਪੰਚਾਂ ਦੇ ਵੱਸ ਹੋਣ ਤਾਂ ਅਸੀਂ ਇੱਕ ਮਿੰਟ ਵੀ ਨਰੇਗਾ ਜਿਹੜੀ ਬੰਦ ਨਾ ਹੋਣ ਦਈਏ।
ਠੀਕ ਹੈ ਜੀ।
ਜਿਹੜਾ ਬੰਦਾ ਇਹ ਸ਼ਰਾਰਤ ਕਰਾਉਂਦਾ ਹੈ, ਬਹੁਤ ਮੰਦਭਾਗੀ ਗੱਲ, ਔਰ ਪਿੰਡਾਂ ਦੇ ਵਿੱਚ ਲੜਾਈ ਦੰਗੇ ਕਰਾਉਂਦੇ ਆ ਇਹ ਜਿਹੜੇ ਸ਼ਰਾਰਤੀ ਅਨਸਰ ਨੇ। ਹਾਂਜੀ। ਔਰ ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਜਦੋਂ ਸਰਕਾਰ ਦਾ ਹੀ ਇਹ ਹੈ ਵੀ ਇਹ ਬੰਦ ਕਰਿਆ ਸਰਕਾਰ ਨੇ, ਤੇ ਫਿਰ ਇਹਦੇ ਵਿੱਚ ਕੋਈ ਸਰਪੰਚ ਦਾ ਜਾਂ ਕਿਸੇ ਮੈਂਬਰ ਦਾ ਕੋਈ ਰੋਲ ਨਹੀਂ।
ਧੰਨਵਾਦ ਜੀ।